ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਮਾਤੜ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬੂਹ, ਨੇੜੇ ਹਰੀਕੇ ਪੱਤਣ, ਹਰੀਕੇ ਪੱਤਣ ਦੀ ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਸ਼੍ਰੀ ਤਰਨਤਾਰਨ ਸਾਹਿਬ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਇੱਥੇ ਚਾਰ ਨਾਗ ਅੱਜ, ਠੀਕ ਆ। ਪਹਿਲੇ ਨੰਬਰ ਤੇ ਪਲੂਣ ਜਿਹੜੀ ਵਹਿੜ ਸੂਈ ਹੋਈ, ਦੂਜੇ ਨੰਬਰ ਤੇ ਬਿਲਕੁਲ ਤਿਆਰੀ ਤੇ ਆ ਵਹਿੜ, ਗੱਭਣ ਵਹਿੜ, ਤੇ ਤੀਜੇ ਤੇ ਚੌਥੇ ਨੰਬਰ ਤੇ ਜਿਹੜੀਆਂ ਤੋਕੜਾਂ ਗੱਭਣਾਂ ਵਹਿੜਾਂ ਦੋ। ਕਰਾਂਗੇ ਡਿਟੇਲ ਸਾਂਝੀ, ਬਣੇ ਰਹੋ ਐਂਡ ਤੱਕ, ਪੁੱਛਾਂਗੇ ਭਾਅ ਪੱਤੇ ਕਿਵੇਂ ਦੇ ਰਹਿਣਗੇ ਜੀ।
ਹਾਂਜੀ ਬਹੁਤ।
ਬਾਈ ਗੁਰਲਾਲ ਸਿੰਘ ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਏ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ, ਤੁਸੀਂ ਸੁਣਾਓ?
ਹੋਰ ਅੱਜ ਫੇਰ ਲੈ ਆਂਦੀਆਂ ਤੋਕੜਾਂ ਗੱਭਣਾਂ ਵੀ ਨਾਲ ਹੀ, ਸੱਜਰਾਂ ਵੀ।
ਵਧੀਆ ਵਧੀਆ। ਹਾਂਜੀ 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 ਹਾਂਜੀ।
ਐਡਰੈਸ ਕਰੀਏ ਨੋਟ?
ਐਡਰੈਸ ਵੀਰ ਜੀ ਆਪਣਾ ਜ਼ਿਲ੍ਹਾ ਤਰਨਤਾਰਨ ਆ, ਤਹਿਸੀਲ ਹਰੀਕੇ ਆ, ਪਿੰਡ ਬੂਆ ਤੇ ਸ਼ਹਿਰ ਲਾਗੇ ਹਰੀਕੇ ਪੱਤਨ, ਹਰੀਕੇ ਹੈਡ ਪੈਂਦਾ।
ਹਾਂ ਹਾਂ, ਓਕੇ ਜੀ। ਤੇ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਪੰਤਾਲੀ ਤਿਰਾਸੀ ਜ਼ੀਰੋ ਇੱਕੀ।
ਠੀਕ ਆ। ਸ਼ੁਰੂਆਤ ਕਰੀਏ ਕਾਲੀ ਸੂਈ ਤੋਂ, ਜਰਸੀ ਤੋਂ, ਹਨਾ?
ਹਾਂਜੀ ਹਾਂਜੀ ਹਾਂਜੀ
ਬੜਾ ਸੋਹਣਾ ਥਣ ਥੂਣ ਲੱਗਾ ਜਵਾਨਾ, ਕਿਆ ਬਾਤ ਹੈ।
ਹਾਂਜੀ
ਪਲੂਣ ਹੀ ਆ, ਪਹਿਲਾ ਸੂਆ ਹੀ, ਹਨਾ?
ਹਾਂਜੀ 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 ਹਾਂਜੀ।
ਤੇ ਦੁੱਧ ਕੋਲ ਕਿੰਨਾ ਹੋਊਗਾ?
ਦੁੱਧ ਵੀਰ ਜੀ ਇਹ ਬੋਲੇ ਚੋਂ ਨਿਕਲ ਨਹੀਂ ਦਈ ਆ, ਦਸ ਹਜ਼ਾਰ ਲੀਟਰ ਹੈਗਾ ਵਾ। ਐਵੇਂ ਝੂਠ ਮਾਰੀ ਜਾਈਏ ਪੰਦਰਾਂ ਸੋਲਾਂ ਲੀਟਰ ਹੈ ਕਿ ਨਹੀਂ, ਉਹ ਨਹੀਂ ਆਪਾਂ ਕੰਮ ਕਰਦੇ ਹੁੰਦੇ ਹਾਂ।
ਦਾ ਅੱਛਾ, ਦਸ ਗਿਆਰਾਂ ਕਿਲੋ ਖੁੱਲਾ ਡੁੱਲਾ।
ਹਾਂ, ਇਹ ਬੋਲੇ ਚੋਂ ਨਿਕਲ ਨਹੀਂ ਦਈ ਆ।
ਮੂੰਹ ਤੋਂ ਕੀ ਹੋਊਗੀ ਪਤਾ?
ਵੀਰ ਜੀ ਮੂੰਹ ਆਪਾਂ ਵੇਖਿਆ ਨਹੀਂਗਾ, ਬਾਕੀ ਅਜੇ ਮੇਰੇ ਹਿਸਾਬ ਨਾਲ ਕੰਨੀਆਂ ਨਹੀਂ ਗੱਡੀਆਂ।
ਚੌਗੀ ਜਾਂ ਛਿੱਗੀ ਜਾਂ ਹੋਊਗੀ, ਹਨਾ?
ਹਾਂ, ਇਹ ਛਿੱਗੀ ਸ਼ਾਇਦ ਹੋ ਗਈ। ਹਾਂ, ਵੇਖਿਆ ਨਹੀਂ ਆਪਾਂ, ਦੰਦ ਨਹੀਂ ਵੇਖਿਆ।
ਚਲੋ ਖੋਲੋ, ਠੀਕ ਆ, ਤੋਰੋ ਖੋਲ ਕੇ।
ਹਾਂ ਹਾਂਜੀ।
ਲਓ ਸੱਜਣੋ, ਤੋਰਾ ਤਰਾ ਤੁਹਾਨੂੰ ਕਰਵਾਉਣਾ ਚੈੱਕ। ਤੇ ਵੈੜ ਐਟਮ ਹੀ ਆ ਇੱਕ ਬਹੁਤ ਸੋਹਣੀ ਆ।
ਬਾਕੀ ਵੀਰ ਜੀ ਟੈਟ ਲੇਵੇ ਵਾਲੀ ਆ, ਕੋਈ ਮਸਟੈਟਸ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ ਇਹਨੂੰ।
ਹੂੰ ਹਾਂ, ਖੁੱਲਾ ਡੁੱਲਾ ਨਹੀਂ ਕਈਆਂ ਦਾ ਲੇਵਾ ਹੁੰਦਾ, ਇਹ ਬੰਦ ਲੇਵੇ, ਖੁੱਲੇ ਡੁੱਲੇ ਲੇਵੇ ਵਾਲੀ ਨਹੀਂ ਹੁੰਦੀ, ਗੋਲ ਲੇਵੇ ਵਾਲੀ ਆ ਜੀ।
ਹਾਂਜੀ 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 ਹਾਂਜੀ।
ਕਿਆ ਬਾਤ ਹੈ। ਤੋਰ ਦੋ ਇੱਧਰ ਨੂੰ। ਤੇ ਪਹਿਲਾ ਸੂਆ ਜਿਹੜੀ ਆ ਪਲੂਣ ਵੱਛੀ ਸੂਈ ਆ। ਤੋਰਾ ਤਾਰਾ ਬੜਾ ਸੋਹਣਾ ਵੱਛੀ ਦਾ। ਲਾਇਓ ਭਾਈ। ਹੂੰ ਲਓ ਜੀ, ਕਿਆ ਬਾਤ ਹੈ। ਬਾਈ ਜੀ ਦਾ ਰੇਟ ਕੀ ਰਹੇਗਾ?
ਬਾਕੀ ਵੀਰ ਜੀ ਸੀਲ ਠੰਡੀ ਆ, ਭਾਵੇਂ ਕੋਈ ਜਿੱਦਾਂ ਮੰਗਾ ਮੁੰਗਾ ਪਾਉਣ ਦੀ ਵੀ ਨਹੀਂ ਲੋੜ।
ਐਦਾਂ ਹੀ?
ਹਾਂਜੀ ਹਾਂਜੀ ਹਾਂਜੀ।
Okay okay.
ਇੱਧਰ ਹਾਂ, ਧਾਰ ਧਾਰਾਂ ਦੇ ਮਾਰ ਵੀ ਗਈ ਆ ਇੱਧਰ ਇੱਧਰ।
ਅੱਛਾ, ਵਾਹ, ਚਵਾਈ ਥਾਂ ਨਹੀਂ ਬੜੇ ਸੋਹਣੇ ਲੱਗੇ ਹਨਾ, ਮੁੱਠੀ ਤੋਂ ਬਾਹਰ ਹੀ ਆਊਗਾ ਥਣ।
ਹਾਂਜੀ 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 ਹਾਂਜੀ
ਚਲੋ ਕੋਈ ਨਹੀਂ, ਡਰਦੀ ਤੇ ਰਹਿਣ ਦੋ।
ਹਾਂ, ਬਸ ਕੈਮਰੇ ਹਾਂ ਹਾਂ
ਮੁੱਲ ਦੱਸੋ ਹਾਂ ਤੇ ਨਾ।
ਮੁੱਲ ਤਾਂ ਮੈਂ ਨਾ ਕਰ ਲਈ ਪੰਜਾਹ ਹਜ਼ਾਰ ਰੁਪਈਆ, ਲੋਕੀ ਸੱਠ ਸੱਠ ਕਰੀ ਜਾਂਦੇ।
ਤੇ ਕਰੀ ਜਾਂਦੇ ਪਰ ਤਾਂ ਨਹੀਂ ਕਰਨਾ, ਤੁਸੀਂ ਨਹੀਂ ਕਰਨਾ।
ਹਾਂ ਹਾਂ, ਤੁਸੀਂ ਦੱਸ ਦਿਓ ਫਿਰ।
ਕਿੰਨਾ ਡਾ ਦੋ ਪੱਕੇ ਹੀ?
ਪੰਤਾਲੀ ਦੇ ਦਈਏ ਫਿਰ।
ਹੋਰ ਘਟਾ ਦੋ, ਦੋ
ਮੈਂ ਨਾ ਬਿਲਕੁਲ ਜਾਇਜ਼ ਹੀ ਆ।
ਘਟਾ ਦੋ। ਤਰਤਾਲੀ ਹਜ਼ਾਰ ਦੀ ਜੈਸ ਤੇ ਨੋ ਹੀ ਕਰ ਦੋ, ਜਿੱਚੋਂ ਸੌ ਰੁਪਈਆ ਛੋੜ ਕਰਨਾ।
ਨਹੀਂ, ਤਰਤਾਲੀ ਫਿਰ ਧੱਕਾ ਹੈ ਨਾ ਨਾ ਕਿ ਨਹੀਂ ਹੈਂ।
ਜਾਣ ਦੋ, ਜਾਣ ਦੋ, ਗਰਮੀ ਯਾਦ ਕਰਨ। ਅੱਗੇ ਆ ਗਈ ਡੱਬੀ ਹਨਾ, ਗੱਬਣ ਝੁੰਗੀ ਸਿੰਗਾਂ ਨਹੀਂ ਖੋਲੋ।
ਚਲੋ ਦੇ ਦਾਂਗੇ ਫਿਰ। ਹਾਂਜੀ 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 ਹਾਂਜੀ।
ਦਿਨ ਅੱਠ ਲੈ ਜੂ,
ਇਹ ਵੀਰ ਜੀ ਦਸ ਵੀ ਖੜ ਸਕਦੀ ਜੇ।
ਅੱਠ ਵੀ ਦਸ ਵੀ ਜਾ ਸਕਦੀ ਹਨਾ।
ਹਾਂ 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 ਹਾਂਜੀ ਹਾਂਜੀ।
ਠੀਕ ਆ। ਤੇ ਝੁੰਗੀ ਆ ਗਈ ਸਿੰਗਾਂ ਵਾਲੀ, ਪਲੂਣ ਆ ਤੇ ਦੂਜਾ ਸੂਆ, ਦੂਸਰਾ ਸੂਆ ਆ ਗਿਆ।
ਨਹੀਂ, ਇਹ ਦੂਜਾ ਸੂਆ ਵੀਰ ਜੀ। ਹਾਂਜੀ ਹਾਂਜੀ
ਲੋ ਜੀ, ਸੋਹਣੀ ਸੱਜਣੋ ਵੈੜ, ਬਾਕੀ ਵੈੜ ਖੁੱਲ ਜੂਗੀ ਪੂਰੀ ਬਣ ਕੇ ਸੂਗੀ ਹਨਾ।
ਹਾਂਜੀ।
ਹੂੰ। ਤੇ ਬਾਈ ਜੀ ਦੀ ਕੀਮਤ ਕੀ ਆ?
ਇਹਦਾ ਮੁੱਲ ਤਾਂ ਵੀਰ ਜੀ ਆਪਾਂ ਕਰਦੇ ਚਾਲੀ, ਤੁਸੀਂ ਦੱਸੋ ਹੁਣ ਪੈਂਤੀ ਦੇ ਦਈਏ?
ਅੱਛਾ, ਜੈਸ ਨੋ।
ਜਾਂ ਸੁਣੋ, ਜਿਹੜੀ ਦੇਣੀ ਜੀ ਸੌ ਰੁਪਏ ਛੋਟ ਹੋ ਗਈ, ਬੱਤੀ ਹਜ਼ਾਰ ਰੁਪਏ ਦੇਣੀ ਆ।
ਠੀਕ ਆ।
ਹਾਂਜੀ
ਤੇ ਆ ਗਈਆਂ ਤੋਕੜ ਗੱਬਣ ਹਨਾ।
ਹਾਂਜੀ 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 ਹਾਂਜੀ।
ਆ ਜਿਹੜੀ ਕਿੰਨੇ ਚਿਰ ਦੀ ਵੈੜ?
ਇਹਨੂੰ ਵੀਰ ਜੀ ਸੱਤਵਾਂ ਮਹੀਨਾ ਜਾਣ ਦਿਆ ਜੇ।
ਦੁੱਧ ਨਹੀਂ ਦਿੰਦੀ, ਟਰਾਈ ਕਰਦੀ?
ਨਹੀਂ, ਦੁੱਧੋਂ ਡਰਾਈ ਆ।
ਅੱਛਾ,
ਹਾਂਜੀ ਹਾਂਜੀ। ਬਾਕੀ ਸੀਲ ਠੰਡੀ ਵੇਖੋ, ਜਿੱਦਾਂ ਮਰਜ਼ੀ ਕੋਈ ਬੈਠਾ।
ਦੁੱਧ ਕਿੰਨਾ ਕੁ ਤੁਹਾਡੇ ਅੜੀਏ ਨਾਲ ਜਿਹੜੀ ਭਰਦੀ ਰਹੀ ਆ?
ਦੁੱਧ ਵੀਰ ਜੀ ਆਪਾਂ ਹੁਣ ਚਲੋ ਵੈੜ ਨਾ ਥੋੜੀ ਲੱਸੀ ਆ, ਦੁੱਧ ਤਾਂ ਇਹਨੇ ਸੂਣਾ ਕਿਉਂਕਿ ਗਾਂ ਸਿਆਲ 'ਚ ਹੀ ਆ, ਠੰਡ ਉਦੋਂ ਚਲੋ ਆਉਣੀ ਸ਼ੁਰੂ ਹੋਈ ਨਹੀਂ ਆ।
ਹੂੰ, ਸਿਆਲ ਚ। ਹੂੰ,
ਦੁੱਧ ਕੱਢ ਜੂਗੀ ਅਠਾਰਾਂ ਉੱਨੀ ਲੀਟਰ ਆਰਾਮ ਨਾਲ।
ਚਲੋ ਖੋਲੋ, ਤੋਰ ਦੋ ਮੜੇ ਜੀ, ਕਮਾ ਦੋ।
ਹੂੰ ਜ਼ਿਆਦਾ ਆਪਾਂ ਨਹੀਂ ਹੈਗੀ ਨਸਲ ਚ ਆ, ਪਰ ਹੈਗੀ ਲੱਸੀ, ਆਪਾਂ ਪਹਿਲਾਂ ਕਹਿ ਦਿੰਦੇ ਆ।
ਜਰਸੀ ਆ ਗਈ ਨਾ।
ਹਾਂ, ਹੈਗੀ ਲੱਸੀ ਆ ਪਰ
ਸੂਆ ਕਿਣਵਾ ਸੂਗੀ?
ਸੂਆ ਵੀਰ ਜੀ ਤੀਜਾ ਲਾ ਲੇ ਕੋਈ ਚੌਥਾ ਲਾ ਲੇ, ਅਗਲੇ ਦੀ ਮਰਜ਼ੀ ਆ। ਆਪਾਂ ਰੇਟ ਕਰ ਦੇਣਾ ਵਾ ਉਹ ਵੀ ਜਿਹੜਾ ਉੜਦੀਆਂ ਵਾਲਾ ਹੀ।
ਹੂੰ,
ਹਾਂ, ਇੰਨੀ ਚਿਰ ਚ ਕੋਈ ਇਹਨੇ ਬੈਂਕ ਨਹੀਂ ਡਬਲ ਕਰਦੀ ਜਿੰਨੇ ਚਿਰ ਚ ਇਹ ਪੈਸੇ ਕਰ ਜੂਗੀ।
ਠੀਕ ਹੈ।
ਹਾਂ
ਲਓ ਸੱਜਣੋ, ਆ ਜੇ ਗਾਂ ਤੀਜਾ ਸੂਆ ਮੰਨ ਲੈ, ਭਾਵੇਂ ਕੋਈ ਚੌਥਾ ਮੰਨ ਲੈ, ਭਾਵੇਂ ਦੂਜਾ ਮੰਨ ਲੈ। ਲਾਇਓ ਭਾਈ।
ਬਾਕੀ ਵੀਰ ਜੀ ਚਾਰੂ ਚੂਰੂ ਬੜੀ ਆ ਕਰਮ ਵਾਲੀ ਆਈ ਉਹੋ ਜੇ ਘਰੋਂ ਆ, ਤੇ ਜੇ ਕੋਈ ਸੰਭਾਲ ਕਰੂਗਾ ਨਾ ਤੇ ਮੈਂ ਜਿੱਡੀ ਚਾਰੂ ਹੋਈ।
ਠੀਕ ਆ। ਬਾਕੀ ਸੂਆ ਤੀਜਾ ਹੀ ਹੋਊਗੀ, ਫੇਸ ਕੁਆਲਿਟੀ ਤੋਂ ਤੀਜਾ ਹੀ ਜਾਪਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਆਪਾਂ ਨਹੀਂ ਆਂਦੇ ਕਿਉਂਕਿ ਕਈ ਬੰਦੇ ਬਾਅਦ ਚੱਕੀ ਜਾਂਦੇ।
ਲਿਆਂਦੀ ਆ, ਹਾਂ ਨਹੀਂ ਗੱਲ ਸਹੀ ਆ।
ਹਾਂ, ਆਲਾ ਆਪਦੀ ਵੇਖ ਲੈ।
ਥਣ ਥੁਣ ਵੀ ਇੱਕੋ ਜਿਹੀ ਆ। ਬਾਈ ਕਿੰਨੇ ਦੀ ਕਰ ਦੇਣੀ ਫਿਰ ਇਹ?
ਬਾਕੀ ਗਾੜ ਇਹ ਵੀਰ ਜੀ ਜੋੜਾ ਹੀ ਕਰ ਦੇਣਾ ਆਪਾਂ, ਜੋੜਾ ਹੀ ਜਿਹੜਾ ਵੀਰ ਪਾਲੂਗਾ।
ਹਾਂਜੀ, ਕਿੰਨੇ ਕਿੰਨੇ ਦੀ?
ਜੋੜਾ ਕੋ ਨਹੀਂ, ਅਭੀ ਦਿਖਾ ਲਓ, ਆਪਾਂ ਐਂਟਰੀ ਦੱਸ ਦਿੰਦੇ ਆ।
ਠੀਕ ਆ।
ਹਾਂਜੀ, ਇਹਨੂੰ ਚੌਥਾ ਮਹੀਨਾ ਜਾਣਦਿਆ ਇਹ ਇਹ ਪੂਰੀ ਵੈੜ ਨੂੰ
ਇਹਨੂੰ ਚਾਰ ਮਹੀਨੇ ਨਹੀਂ, ਜੇ ਕੱਲੀ ਕੱਲੀ ਲਵੇ ਕੋਈ ਤੇ ਫੇਰ
ਕੱਲੀ ਕੱਲੀ ਇਹ ਪੰਜੀ ਦੀ ਦੇ ਦਾਂਗੇ ਉਹ ਮੈਡਮ।
ਉਹ ਪੰਜੀ ਦੀ ਦੇ ਦਾਂਗੇ, ਚੌਵੀ ਦੀ ਤੇ ਤੇਈ ਦੀ, ਤੇਈ ਹਜ਼ਾਰ ਦੀ ਦੇ ਦਾਂਗੇ।
ਹਾਂ, ਪੰਜੀ ਜੋ ਮਾਨਤਨ ਕਰ ਦਾਂਗੇ। ਤੇਈ ਦੀ ਹਾਂ ਨਾ ਦੇ ਦਾਂਗੇ।
ਆਹ ਵੀ ਖੋਲੋ ਮਾੜੀ ਜਿਹੀ, ਘੁਮਾ ਦਿਓ।
ਹਾਂ
ਇਹ ਚਾਰ ਮਹੀਨੇ ਦੀ ਗੱਭਣ ਆ, ਇਹ ਡਰਾਈ ਕਰਤੀ ਆ ਨਾ ਦੁੱਧੋਂ।
ਹਾਂਜੀ। ਬਾਕੀ ਵੀਰ ਜੀ ਆਹ ਵੈੜ ਤਿਆਰ ਹੋਈ, ਆਪਾਂ ਸੱਠ ਹਜ਼ਾਰ ਦੀ ਲੈ ਲਾਂਗੇ, ਭਾਵੇਂ ਕੋਈ ਵੀਡੀਓ ਸੇਵ ਕਰ ਲੇ।
ਹਾਂ
ਹਾਂਜੀ, ਹਜ਼ਾਰ ਰੁਪਏ ਭਾਵੇਂ ਸਾਈ ਵੀ ਰੱਖ ਲੇ।
ਠੀਕ ਆ,
ਹਾਂਜੀ, ਬਾਕੀ ਵੈੜ ਹੋਵੇ ਰਾਜੀ, ਇਹ ਨਾ ਜਗੇ ਵੀ ਭੁੱਖੀ ਮਾਰ ਦੇ ਕੋਈ।
ਨਹੀਂ ਠੀਕ ਆ, ਲਾਇਓ ਘੁਮਾ ਲਓ।
ਥਾਣ ਇਹਨੂੰ ਵੀ ਚੰਗਾ ਲੱਗਾ ਹਨਾ।
ਮੈਂ ਨਾ ਵੀਰ ਜੀ ਕੋਈ ਛਾਂਗ ਨਹੀਂ, ਕੋਈ ਫੋੜ ਨਹੀਂ, ਕੋਈ ਸਰੂ ਨਹੀਂ, ਕੋਈ ਲੈਣਾ ਨਹੀਂ ਦੇਣਾ ਥਾਂ।
ਹੂੰ, ਬਿਲਕੁਲ ਰਾਜੀ ਬਾਜੀ ਆ ਪੂਰੀ।
ਹਾਂ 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 ਹਾਂ
ਹੂੰ, ਚਾਰੇ ਥਾਣ ਸੱਜਣੋ, ਥਾਣ ਲੰਮੇ ਮੋਟੇ ਆ। ਬਾਕੀ ਤੁਹਾਨੂੰ ਪਤਾ ਡਰਾਈ ਕੀਤੀ ਕਰਕੇ ਚਲੋ ਫਰਕ ਤੇ ਪੈਂਦਾ ਹੀ ਆ।
ਹਾਂਜੀ।
ਹੂੰ,
ਬਾਕੀ ਵੀਰ ਜੀ ਵੱਛੀਆਂ ਵੀਹ ਵੀਹ ਹਜ਼ਾਰ ਦੀਆਂ ਆਉਂਦੀਆਂ ਵਾ।
ਤੇ ਬਾਈ ਜੀ ਇਹ ਕਿੰਨੇ ਦੀ?
ਇਹ ਦੇ ਦਈਏ ਮੈਂ ਨਾ ਪੈਂਤੀ ਦੀ,
ਨਹੀਂ ਜੈਸ ਨੂੰ
ਤੀਹ ਚੋਂ ਮਾਨਤਾਨ ਕਰ ਦਾਂਗੇ।
ਪੰਜੀ ਦੀ ਹਾਂ ਦੇਣਾ ਹੈ।
ਨਹੀਂ ਨਹੀਂ ਪੰਜੀ ਦੀ ਨਹੀਂ, ਜਿਹੜੀ ਦੇਣੀ ਅਠਾਈ ਹਜ਼ਾਰ ਦੀ ਦੇ ਦਾਂਗੇ ਵੈੜ।
ਹਾਂ, ਸਤਾਈ ਦੀ ਕਰ ਦਿਓ।
ਚਲੋ ਸਤਾਈ ਦੀ ਕਰ ਦਾਂਗੇ ਹੁਣ, ਮੇਰਾ ਵੀਰ ਹੋਰ ਨਾ ਵੀ ਖਿੱਚ ਕਰੇ। ਹਾਂ ਹਾਂ।
ਠੀਕ ਹੈ ਸੱਜਣੋ, ਇਹ ਸਤਾਈ ਹਜ਼ਾਰ ਦੀ ਜੈਸ ਨੂੰ ਹੋ ਜੂ।
ਬਾਕੀ ਇਹਦੀਆਂ ਧਾਰਾਂ ਧੁਰਾਂ ਮਾਰਦੀ ਜੇ ਕੋਈ ਆਖੇ ਹੋਇਆ ਨਾ।
ਤੇ ਵਹਿੜਾਂ ਬਾਕੀ ਚੰਗੀਆਂ, ਆਪਦੀ ਖਰੀਦਦਾਰੀ ਕਰਿਓ ਕਿਉਂਕਿ ਫਰਕ ਆਉਂਦਾ।
ਹਾਂ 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 ਆਹ ਮੜੀ ਵਿਖਾ ਦੇ ਮੈਂ ਬਾਅਦ ਕਈ ਵੀ ਦੱਸ ਦਿੰਦੇ ਖਰੇ ਕਿੱਦਾਂ ਕਿ ਨਹੀਂ।
ਤੇ ਹੂੰ, ਆਹ ਜੇ ਡੰਗਰ ਪਸ਼ੂ, ਤੇ ਇਹਨੂੰ ਬੱਚਾ ਲਾ ਕੇ ਧਾਰਾਂ ਮਰਵਾ ਕੇ ਤੁਹਾਨੂੰ ਵਿਖਾ ਦਿੰਦੇ। ਲਓ ਜੀ,
ਬਾਕੀ ਇਹ ਥਾਣੋਂ ਖਾ ਦੇ ਮੇਰਾ ਵੀਰ, ਭਾਵੇਂ ਲੱਗ ਜਾਣਗੇ ਥੱਲੇ। ਠੀਕ ਹੈ ਨਾ? ਆਹ ਵੇਖ ਲਓ। ਠੀਕ ਆ
ਓਕੇ ਓਕੇ। ਲਓ ਜੀ ਸੱਜਣੋ, ਆਪਣੀ ਜਿਹੜੀ ਚਵਾਈ ਤੁਸੀਂ ਫਿਰ ਵੀ ਕਰਨੀ ਹੋਈ ਤੇ ਕਰ ਸਕਦੇ ਜੇ, ਵਹਿੜ ਚੰਗੀ ਆ ਤੇ ਵਹਿੜ ਚੋਣ ਚਵਾ ਓਕੇ ਆ।
ਵੀਰ ਜੀ, ਤਸੱਲੀ ਕਰਕੇ ਵੈੜ ਲੈ ਜੇ। ਮੈਂ ਨਾ ਵੀਰ ਜੀ ਇਦਾਂ ਕੋਈ ਮੰਗਾ ਲੇ, ਤਸੱਲੀ ਕਰਕੇ ਲਾ ਕੇ ਚੋ ਕੇ ਫਿਰ ਪੈਸੇ ਆਪਾਂ ਨੂੰ ਦੇ ਦੇ।
ਹਾਂ, ਫਿਰ ਪੈਸੇ ਦੇ। ਠੀਕ ਹੈ ਸੱਜਣੋ, ਖਰੀਦਦਾਰੀ ਕਰਿਓ।
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।